ਫਗਵਾੜਾ ਵਿਖੇ ਇੱਕ ਨਿਹੰਗ ਸਿੰਘ ਨੇ ਇੱਕ ਆਟੋ ਚਾਲਕ ਅਤੇ ਉਸ ਦੇ ਨਾਲ ਆਏ ਕਰੀਬ 60 ਤੋਂ 70 ਵਿਅਕਤੀਆਂ ਨੇ ਦਸਤਾਰ ਦੇ ਨਾਲ-ਨਾਲ ਸ਼ਸਤਰਾਂ ਦੀ ਬੇਅਦਬੀ ਕਰਦਿਆਂ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਸਤੀਸ਼ ਸਿੰਘ ਖਾਲਸਾ ਵਾਸੀ ਸੁਭਾਸ਼ ਨਗਰ ਫਗਵਾੜਾ ਨੇ ਦੱਸਿਆ ਕਿ ਉਹ ਜਦੋਂ ਆਪਣੇ ਸਾਥੀ ਨਾਲ ਆਪਣੀ ਗੱਡੀ ਵਿੱਚ ਲੁਧਿਆਣਾ ਤੋਂ ਫਗਵਾੜਾ ਆ ਰਿਹਾ ਸੀ ਤਾਂ ਚਾਚੋਕੀ ਨਜ਼ਦੀਕ ਲਿੰਕ ਰੋਡ ਤੇ ਸਾਹਮਣੇ ਤੋਂ ਆ ਰਹੇ ਤੇਜ਼ ਰਫ਼ਤਾਰ ਆਟੋ ਚਾਲਕ ਨੇ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਕਤ ਆਟੋ ਚਾਲਕ ਨੇ ਫੋਨ ਕਰਕੇ ਬੁਲਾਏ ਕਰੀਬ 60 ਤੋਂ 70 ਵਿਅਕਤੀਆਂ ਨਾਲ ਮਿਲ ਕੇ ਮਾਰਕੁੱਟ ਕੀਤੀ ਅਤੇ ਉਹਨਾਂ ਦੇ ਬਾਣੇ ਅਤੇ ਸ਼ਾਸਤਰਾਂ ਨਾਲ ਬੇਅਦਬੀ ਕੀਤੀ। ਉਹਨਾਂ ਪੁਲਿਸ ਪ੍ਰਸ਼ਾਸਨ ਤੇ ਵੀ ਦੋਸ਼ ਲਗਾਏ ਕਿ ਪੁਲਿਸ ਨੂੰ ਕਾਲ ਕਰਨ ਦੇ ਬਾਵਜੂਦ ਵੀ ਉਹ ਮੌਕੇ ਤੇ ਨਹੀਂ ਪਹੁੰਚੀ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਕਤ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਸ਼ਾਮ ਨੂੰ ਨਾ ਜੀ ਅਸੀਂ ਲੁਧਿਆਣੇ ਤੋਂ ਫਗਵਾੜੇ ਵੱਲ ਨੂੰ ਵਾਪਸ ਆ ਰਹੇ ਸੀਗੇ ਗੱਡੀ 'ਚ। ਜਦੋਂ ਫਗਵਾੜੇ ਚਾਚੋਕੀ ਦੇ ਪੁਲ ਦੇ ਕੋਲ ਅਸੀਂ ਪਹੁੰਚੇ ਹਾਂ ਨਾ ਜੀ, ਤੇ ਉੱਧਰੋਂ ਸਾਡੇ ਬਿਲਕੁਲ ਸਾਡੇ ਆਪੋਜ਼ਿਟ ਤੇ ਇੱਕ ਟੈਂਪੂ ਸਵਾਰੀਆਂ ਵਾਲਾ ਛੋਟਾ, ਉਹਨੇ ਬੜੀ ਤੇਜ਼ੀ ਨਾਲ ਲਿਆ ਕੇ ਸਾਡੇ ਵਿੱਚ ਮਾਰਿਆ ਔਰ ਉਤਰੇ ਸਾਰ ਹੀ ਉਹਨੇ ਕਿਸੇ ਨੂੰ ਫੋਨ ਕੀਤੇ ਆ। ਅਸੀਂ ਉਹਨੂੰ ਪੁੱਛਣਾ ਚਾਹੁੰਦੇ ਸੀ ਕਿ ਕੋਈ ਸੱਟ ਚੋਟ ਤਾਂ ਨਹੀਂ ਲੱਗੀ। ਅਸੀਂ ਲੜਨ ਦੇ ਮੂਡ 'ਚ ਨਹੀਂ ਸੀਗੇ। ਉਹਨੇ ਉਤਰਦੇ ਸਾਰ ਹੀ ਬੰਦਿਆਂ ਨੂੰ ਆਪਣੇ ਨੂੰ ਫੋਨ ਕੀਤੇ ਆ, 60 ਤੋਂ 70 ਦੇ ਕਰੀਬ ਬੰਦੇ ਆਏ ਆ ਜੀ ਔਰ ਉਹ ਬਿਲਕੁਲ ਲੈਸ ਤਿਆਰ ਬਰ ਤਿਆਰ ਸੀ, ਮਾਰਨ ਦੇ ਇਰਾਦੇ ਨਾਲ ਆਏ ਸੀਗੇ। ਸਾਨੂੰ ਨਹੀਂ ਪਤਾ ਉਹਨਾਂ ਦੀ ਮਨਸ਼ਾ ਕੀ ਸੀ ਔਰ ਉਹਨਾਂ ਦੇ ਕੋਲ ਪੰਚ, ਹਥਿਆਰ, ਡੰਡੇ, ਸੋਟੇ, ਈਵਨ ਕਿਰਚਾ ਔਰ ਈਵਨ ਦੋ ਤਿੰਨਾਂ ਬੰਦਿਆਂ ਨੇ ਸ਼ਾਇਦ ਸਾਨੂੰ ਉੱਪਰ ਨੂੰ ਚੱਕ ਕੇ, ਸ਼ਾਇਦ ਉਹਨਾਂ ਕੋਲ ਪਿਸਟਲ ਵੀ ਸੀ, ਉਹਨਾਂ ਨੇ ਦਿਖਾਏ ਆ। ਔਰ ਉਹਨਾਂ ਨੇ ਮੇਰੇ ਪਹਿਲਾਂ ਤਾਂ ਪਿੱਛੋਂ ਆ ਕੇ 20-25 ਬੰਦੇ ਨੇ ਮੈਨੂੰ ਜੱਫਾ ਪਾ ਲਿਆ ਜੀ। ਉਸ ਤੋਂ ਬਾਅਦ ਮੇਰੇ ਬੇਟੇ ਤੇ ਉਹਨਾਂ ਨੇ ਹਮਲਾ ਕੀਤਾ। ਮੇਰੇ ਦਸਤਾਰ ਦੇ ਵਿੱਚ, ਦਸਤਾਰ ਦੀ ਬੇਅਦਬੀ ਕੀਤੀ ਉਹਨਾਂ ਨੇ। ਮੇਰਾ ਆਹ ਗਾਤਰਾ ਸਾਹਿਬ ਵੀ ਫਾੜ ਦਿੱਤਾ ਜੀ, ਇੱਥੋਂ ਗਾਤਰਾ ਸਾਹਿਬ ਖਿੱਚਿਆ, ਗਾਤਰਾ ਫਾੜਤਾ। ਈਵਨ ਮੇਰਾ ਸਾਡੇ ਨਿਹੰਗ ਸਿੰਘਾਂ ਦਾ ਇੱਕ ਸਲੋਤਰ ਹੁੰਦਾ, ਸਲੋਤਰ ਉਹਨੇ ਖੋਹਿਆ, ਉਹ ਬੜੀ ਜ਼ਬਰਦਸਤੀ ਕਰਕੇ ਉਹਨਾਂ ਕੋਲ ਵਾਪਸ ਲਿਆ। ਔਰ ਈਵਨ ਮੇਰਾ ਸ਼ਾਸਤਰ ਵੀ ਉਹਨਾਂ ਨੇ ਪਹਿਲਾਂ ਇੱਕ ਵਾਰੀ ਖਿੱਚਿਆ, ਖਿੱਚ ਕੇ ਇਸੇ ਸ਼ਾਸਤਰ ਨਾਲ ਮੇਰਾ ਅਟੈਕ ਕਰਨਾ ਚਾਹੁੰਦੇ ਸੀ। ਫਿਰ ਅਸੀਂ, ਮੇਰੇ ਨਾਲ ਇੱਕ ਹੋਰ ਸਿੰਘ ਸੀਗੇ, ਅਸੀਂ ਬੜੀ ਮੁਸ਼ਕਲ ਨਾਲ ਆਪਣੇ ਸ਼ਾਸਤਰ ਨੂੰ ਬਚਾਇਆ ਔਰ ਉਹਨਾਂ ਨੇ ਮੇਰੇ ਕੁਝ ਸੱਟਾਂ ਮਾਰੀਆਂ, ਜਿਹਦੇ ਨਾਲ ਮੇਰੀ ਹੱਡੀ ਫ੍ਰੈਕਚਰ ਹੋ ਗਈ।
ਹੁਣ ਤੇਰੇ ਸਾਰੀ ਘਟਨਾ ਦੀ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ ਸੀ?
ਮੈਂ ਜੀ ਉਹਨਾਂ ਨੂੰ 112 ਤੇ ਮੈਂ ਇਮੀਡੀਏਟ ਪੁਲਿਸ ਦੀ ਸੂਚਨਾ ਦਿੱਤੀ, ਜਦੋਂ ਮੈਂ ਆਪਣੀ ਗੱਡੀ ਖੜ੍ਹੀ ਕਰਕੇ ਕਿ ਪੁਲਿਸ ਆਵੇ ਔਰ ਕੱਲ੍ਹ ਆ ਕੇ ਵਾਰਦਾਤ ਦਾ ਮੌਕਾ ਦੇਖੇ, ਪਰ ਪੁਲਿਸ ਦੀ ਵਜ੍ਹਾ ਦੇ ਨਾਲ ਹੀ ਸਾਡੀ ਕੁੱਟਮਾਰ ਹੋਈ ਆ, ਕਿਉਂਕਿ ਪੁਲਿਸ ਮੌਕੇ ਤੇ ਨਹੀਂ ਪਹੁੰਚੀ। ਬਾਰ-ਬਾਰ ਮੈਨੂੰ ਪੁਲਿਸ ਵੱਲੋਂ ਆਸ਼ਵਾਸਨ ਦਿੱਤਾ ਗਿਆ। ਪਹਿਲਾਂ ਕਿਹਾ ਅਸੀਂ ਰਾਮਾ ਮੰਡੀ ਤੋਂ ਤੁਰੇ ਆ, ਫਿਰ ਕਹਿੰਦੇ ਅਸੀਂ ਲਵਲੀ ਦੇ ਕੋਲ ਕੋਈ ਚਹੇੜੂ ਦੇ ਕੋਲ ਆ ਗਏ ਆ, ਤੁਸੀਂ ਫਿਕਰ ਨਾ ਕਰੋ, ਅਸੀਂ ਆ ਜਾਂਦੇ ਆ। ਉਹਨਾਂ ਦੇ ਫਿਕਰ ਨਾ ਕਰਦੇ ਕਰਦੇ ਉਹ ਬੰਦੇ ਨੇ ਹਮਲੇ ਕੀਤੇ ਆ ਸਾਡੇ ਤੇ, ਪਰ ਪੁਲਿਸ ਉਸ ਤੋਂ ਬਾਅਦ ਵੀ ਨਹੀਂ ਪਹੁੰਚੀ।
ਕੀ ਮੰਗ ਕਰਦੇ ਆ ਪੁਲਿਸ ਤੋਂ?
ਪੁਲਿਸ ਪ੍ਰਸ਼ਾਸਨ ਤੋਂ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਆ ਜੀ, ਇਹਨਾਂ ਸ਼ਰਾਰਤੀ ਅਨਸਰਾਂ ਤੇ ਨੱਥ ਪਾਈ ਜਾਵੇ, ਕਿ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਨੂੰ ਬਹਾਲ ਕੀਤਾ ਜਾਵੇ ਔਰ ਭਗਵੰਤ ਮਾਨ ਦੀ ਜਿਹੜੀ ਜ਼ੀਰੋ ਕ੍ਰਾਈਮ ਪਾਲਿਸੀ ਜਿਹੜੀ ਭਗਵੰਤ ਮਾਨ ਸਾਹਿਬ ਲੈ ਕੇ ਆਏ ਸੀ, ਮੈਨੂੰ ਤਾਂ ਜ਼ੀਰੋ ਕ੍ਰਾਈਮ ਪਾਲਿਸੀ ਕਿਤੇ ਦਿਸ ਨਹੀਂ ਰਹੀ। ਇੱਕ ਸ਼ਸਤਰਧਾਰੀ ਬੰਦੇ ਨੂੰ ਜੇ 60-60, 70-70 ਬੰਦੇ ਘੇਰ ਕੇ ਇਸ ਤਰ੍ਹਾਂ ਲਾਅ ਐਂਡ ਆਰਡਰ ਖਰਾਬ ਕਰਨਗੇ, ਤਾਂ ਇੱਕ ਆਮ ਇਨਸਾਨ ਜਿਹੜਾ ਕਿ ਜਿਹੜਾ ਬਿਨਾਂ ਸ਼ਸਤਰਾਂ ਤੋਂ ਜਾ ਰਿਹਾ, ਉਹਨਾਂ ਦਾ ਤੁਸੀਂ ਹਾਲ ਦੇਖ ਲਓ ਪੰਜਾਬ ਦੇ ਵਿੱਚ ਕੀ ਹੁੰਦਾ ਹੋਊ।